ਵਾਦਾ ਖਿਲਾਫੀ ਨਹੀਂ ਚੱਲੇਗੀ, ਨਹੀਂ ਚੱਲੇਗੀ।
ਕੇਂਦਰ ਸਰਕਾਰ ਮੁਰਦਾਬਾਦ ਦੇ ਨਾਰੇ ਪੰਜਾਬ ਦੀਆਂ ਸੜਕਾਂ ਤੇ ਲੱਗੇ ਨੇ। ਨਾਰੇ ਲਗਾਉਣ ਵਾਲੇ ਕਿਸਾਨ ਨੇ। ਤਸਵੀਰਾਂ ਜਲੰਧਰ ਤੋਂ ਨੇ, ਜਿੱਥੇ ਕਿਸਾਨਾਂ ਨੇ tractormarch ਕੱਢ ਕੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਕਿਸਾਨਾਂ ਵੱਲੋਂ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ, ਦਿੱਲੀ ਦੇ ਵਿੱਚ ਪੁਲਿਸ ਵੱਲੋਂ ਕਿਸਾਨਾਂ ਖਿਲਾਫ ਦਰਜ ਕੀਤੀਆਂ ਐਫ ਆਈ ਆਰਸ ਅਤੇ ਹੋਰ ਵੱਖ-ਵੱਖ ਮੰਗਾਂ ਨੂੰ ਲੈ ਕੇ tractormarch ਕੱਢ ਕੇ ਕਿਸਾਨ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ। ਕਿਸਾਨਾਂ ਦੇ ਇਸ ਕਾਫਲੇ ਵਾਂਗ ਮੰਗਾਂ ਦੇ ਲਈ ਸੰਘਰਸ਼ ਵੀ ਲੰਮਾ ਰਿਹਾ। ਨਾਰਾਜ਼ਗੀ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਹੈ। ਵੀਹ ਸੌ ਚੌਵੀ ਲੋਕ ਸਭਾ ਚੋਣਾਂ ਵੀ ਨੇੜੇ ਆ ਗਈਆਂ ਨੇ। ਅਜਿਹੇ 'ਚ ਕਿਸਾਨਾਂ ਨੇ ਕਮਰ ਕੱਸ ਲਈ ਹੈ ਅਤੇ ਹਥਿਆਰ ਉਹੀ ਪੁਰਾਣਾ ਸ਼ਾਂਤਮਈ ਸੰਘਰਸ਼, ਜਿਸ ਨੂੰ ਬਰਕਰਾਰ ਰੱਖਿਆ ਗਿਆ ਹੈ। ਦਿਹਾੜਾ ਗਣਤੰਤਰ ਦਿਵਸ ਦਾ ਸੀ, ਜਿਸ ਮੌਕੇ ਕਿਸਾਨਾਂ ਨੇ ਇਹ tractormarch ਕੱਢਿਆ।
ਦੇਖੋ, ਅੱਜ ਜਿਹੜਾ ਇਹ ਪ੍ਰੋਗਰਾਮ ਆ, ਸੰਯੁਕਤ ਕਿਸਾਨ ਮੋਰਚੇ ਆਲ ਇੰਡੀਆ ਦਾ ਪ੍ਰੋਗਰਾਮ ਹੈ ਔਰ ਪਿਛਲੇ ਦਿਨ ਜਿਹੜੀ ਇੱਥੇ ਸੋਲਾਂ ਤਰੀਕ ਨੂੰ ਕਨਵੈਨਸ਼ਨ ਕੀਤੀ ਸੀ, ਉਹ ਵੀ ਜਿਹੜੀ ਸੀ ਆਲ ਇੰਡੀਆ ਦੀ ਕਨਵੈਨਸ਼ਨ ਸੀਗੀ। ਆਲ ਇੰਡੀਆ ਦੇ ਸਾਰੇ ਸਾਡੇ ਇੱਥੇ ਸਤਿਕਾਰਯੋਗ ਲੀਡਰ ਜਿਹੜੇ ਪਹੁੰਚੇ ਸੀਗੇ ਔਰ ਉਹਦੇ ਤਹਿਤ ਹੀ ਅੱਜ ਜਿਹੜਾ ਇਹ ਵੀ ਪ੍ਰੋਗਰਾਮ ਆ, ਉਹਦੇ ਤਹਿਤ ਹੀ ਜਿਹੜਾ ਆ ਸੋਲਾਂ ਫਰਵਰੀ ਨੂੰ ਉਹ ਵੀ ਭਾਰਤ ਬੰਦ ਦਾ ਜਿਹੜਾ ਉਹ ਵੀ ਆਲ ਇੰਡੀਆ ਦਾ ਪ੍ਰੋਗਰਾਮ ਆ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਤੁਹਾਨੂੰ ਗੱਲ ਆ, ਜਿਹੜੀ ਅੱਜ ਸਾਡੀ ਇਹ ਟਰੈਕਟਰ ਰੈਲੀ ਆ, ਜਿਹੜੀ ਸਰਕਾਰ ਸਾਡੇ ਨਾਲ ਦਿੱਲੀ ਦੀਆਂ ਬਰੂਹਾਂ ਤੇ ਬੈਠਿਆਂ ਦੇ ਨਾਲ ਵਾਅਦੇ ਕਰਕੇ ਸਾਨੂੰ ਉੱਥੋਂ ਉਠਾਇਆ ਸੀ ਵੀ ਹਾਂ, ਅਸੀਂ ਆਹ ਜਿਹੜਾ ਵਾਅਦਾ ਆ ਇਹ ਪੂਰਾ ਕਰਾਂਗੇ। ਰਿਟਨ ਦੇ ਵਿੱਚ ਵੀ ਬਹੁਤ ਵਾਅਦੇ ਕੀਤੇ ਸੀ ਸਰਕਾਰ ਨੇ, ਪਰ ਉਹਨਾਂ ਵਾਅਦਿਆਂ ਦੇ ਉੱਤੋਂ ਸਰਕਾਰ ਜਿਹੜੀ ਮੁਨਕਰ ਹੋ ਗਈ ਆ। ਉਹ ਕੋਈ ਵੀ ਜਿਹੜੀ ਸਰਕਾਰ ਆ ਉਹਨੂੰ ਇੰਪਲਾਈ ਨਹੀਂ ਕਰ ਰਹੀ। ਉਹਦੇ ਰੋਸ ਵਜੋਂ ਅੱਜ ਜਿਹੜਾ ਗਣਤੰਤਰ ਦਿਵਸ ਵਾਲੇ ਦਿਨ ਜਿਹੜਾ ਇਹ ਰੋਸ ਕੱਢਿਆ ਜਾ ਰਿਹਾ। ਸਭ ਤੋਂ ਪਹਿਲਾਂ ਜਿਹੜਾ ਛੱਬੀ ਜਨਵਰੀ ਨੂੰ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਇਹੀ ਰੋਸ ਪ੍ਰਦਰਸ਼ਨ ਕੀਤਾ ਸੀ ਔਰ ਉੱਥੇ ਦੀਆਂ ਜ਼ਾਲਮ ਸਰਕਾਰਾਂ ਨੇ ਸਾਡਾ ਵੀਰ ਜਿਹੜਾ ਨਵਰੀਤ ਸਿੰਘ ਡਿਬਡਿਬਾ, ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਅਸੀਂ ਸਾਰੇ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ ਵੱਲੋਂ ਅਸੀਂ ਉਸ ਵੀਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਔਰ ਉਹਦੀ ਸ਼ਹਾਦਤ ਨੂੰ ਸਦਾ ਹੀ ਯਾਦ ਰੱਖਿਆ ਜਾਊਗਾ। ਔਰ ਦੂਜੀ ਹੁਣ ਜਿਹੜੀਆਂ ਸਾਡੀਆਂ ਮੰਗਾਂ ਦੇ ਉੱਤੋਂ ਸਰਕਾਰ ਨੇ ਉਹ ਮੰਨ ਕੇ ਮੁਨਕਰ ਹੋਈ ਆ, ਸਭ ਤੋਂ ਪਹਿਲਾਂ ਸੀਗਾ ਕਿ ਐਮਐਸਪੀ ਦਾ ਮੁੱਦਾ, ਕਿ ਐਮਐਸਪੀ ਸਰਕਾਰ ਨੇ ਉਦੋਂ ਕਿਹਾ ਸੀ ਕਿ ਕਮੇਟੀ ਬਣਾਵਾਂਗੇ ਅਸੀਂ, ਔਰ ਉਹ ਜਿਹੜੀ ਕਮੇਟੀ ਆ ਉਹ ਬਿਲਕੁਲ ਮਤਲਬ ਕਿ ਉਹਦੇ ਵਿੱਚ ਅੱਧ ਤੋਂ ਵੱਧ ਐਸਕੇਐਮ ਦੇ ਮੈਂਬਰ ਲਏ ਜਾਣਗੇ, ਬਹੁਮਤ ਐਸਕੇਐਮ ਦਾ ਹੋਵੇਗਾ, ਪਰ ਲੇਕਿਨ ਦੋ ਤਿੰਨ ਮੈਂਬਰ ਐਸਕੇਐਮ ਲਈ ਛੱਡ ਕੇ ਬਾਕੀ ਸਾਰੇ ਹੀ ਸਰਕਾਰ ਨੇ ਆਪਣੇ ਚਹੇਤੇ ਪਾਏ ਔਰ ਸਾਡੇ ਐਸਕੇਐਮ ਨੇ ਉਹ ਕਮੇਟੀ ਨੂੰ ਜਿਹੜਾ ਆ ਬਿਲਕੁਲ ਮੁੱਢੋਂ ਰੱਦ ਕਰ ਦਿੱਤਾ। ਦੂਜੀ ਗੱਲ ਇਹ ਆ ਕਿ ਸਵਾਮੀਨਾਥਨ ਜੀ ਦੀ ਰਿਪੋਰਟ ਜਿਹੜੀ ਸੀ ਬਣਾ ਕੇ ਐਗਰੀਕਲਚਰ ਸੀ ਟੂ ਪਲੱਸ ਪੰਜਾਹ ਦਾ ਫਾਰਮੂਲਾ ਸੀ, ਉਹਨੂੰ ਸਰਕਾਰ ਲਾਗੂ ਕਰਨ ਤੋਂ ਬਿਲਕੁਲ ਆਨਾਕਾਨੀ ਕਰ ਰਹੀ ਆ, ਬਿਲਕੁਲ ਉਹਦੇ ਸਾਈਡ ਨੂੰ ਜਾ ਰਹੀ ਆ, ਜਦ ਕਿ ਪਿਛਲੀਆਂ ਸਰਕਾਰਾਂ ਔਨ ਟਾਈਮ ਵੀ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਂਗੇ। ਤੀਜੀ ਗੱਲ ਇਹ ਆ ਕਿ ਸਾਡਾ ਜਿਹੜਾ ਕਰਜ਼ਾ ਆ, ਕਿਸਾਨ ਮਜ਼ਦੂਰਾਂ ਦਾ ਕਰਜ਼ਾ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਸਾਡੇ ਨੂੰ ਭਾਅ ਨਾ ਪੂਰੇ ਮਿਲਣ ਕਰਕੇ ਸਾਡੇ ਉੱਤੇ ਚੜ੍ਹਿਆ ਔਰ ਉਹ ਅਸੀਂ ਜਿਹੜਾ ਪਿਛਲੀਆਂ ਸਰਕਾਰਾਂ ਸਾਡੇ ਨਾਲ ਵਾਅਦਾ ਕਰਕੇ ਗਈਆਂ, ਉਹ ਸਾਡੀ ਮੰਗ ਜਿਹੜੀ ਇਹਨਾਂ ਨੇ ਮੰਨੀ ਸੀ ਉਹ ਤੋਂ ਵੀ ਮੁਨਕਰ ਹੋ ਰਹੇ ਆ। ਤੀਜਾ ਜਿਹੜਾ ਬਿੱਲ, ਬਿਜਲੀ ਬਿੱਲ ਇਹਨਾਂ ਨੇ ਬਣਾਇਆ ਸੀ ਕਿ ਵੀਹ ਵੀਹ, ਉਹ ਉਦੋਂ ਰਿਟਨ ਦੇ ਵਿੱਚ ਇਹਨਾਂ ਨੇ ਇਹ ਗੱਲ ਕੀਤੀ ਸੀ ਕਿ ਅਸੀਂ ਉਸ ਬਿੱਲ ਨੂੰ ਖਤਮ ਕਰ ਦਿੰਦੇ ਹਾਂ ਔਰ ਜਿਹੜਾ ਕੋਈ ਮਾੜਾ ਮੋਟਾ ਹੋਏਗਾ ਉਹ ਅਸੀਂ ਮਤਲਬ ਸਟੇਟ ਲੈਵਲ ਤੇ ਦੇ ਦਿਆਂਗੇ, ਸਟੇਟ ਲੈਵਲ ਤੇ ਤੁਸੀਂ ਹੱਲ ਕਰਾ ਲਓ। ਪਰ ਸਰਕਾਰ ਉਹਦੇ ਤੋਂ ਵੀ ਮੁਨਕਰ ਹੋ ਗਈ ਆ। ਅੱਜ ਜਿਹੜੇ ਸਮਾਰਟ ਮੀਟਰ ਆ ਬੜੇ ਜ਼ੋਰ ਸ਼ੋਰ ਦੇ ਨਾਲ ਲਵਾਏ ਜਾ ਰਹੇ ਆ, ਉਹਨਾਂ ਦਾ ਵੀ ਵਿਰੋਧ ਹੈ ਅੱਜ। ਤੇ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਵੀਰ ਸ਼ਹੀਦ ਹੋਏ ਸੀ, ਉਹਨਾਂ ਨੂੰ ਉਹਨਾਂ ਨੂੰ ਇਨਸਾਫ ਦਿਵਾਉਣਾ, ਤੇ ਜਿਹੜਾ ਅਜੇ ਮਿਸ਼ਰਾ ਟਹਿਣੀ ਆ, ਜਿਹਦੇ ਮੁੰਡੇ ਨੇ ਗੱਡੀ ਚੜਾ ਕੇ ਸਾਡੇ ਵੀਰ ਸ਼ਹੀਦ ਕੀਤੇ ਸੀ, ਉਹਨਾਂ ਨੂੰ ਫੜ ਕੇ ਉਹਨਾਂ ਦੇ ਉੱਤੇ ਪਰਚਾ ਤਾਂ ਹੋਇਆ ਹੀ ਆ, ਲੇਕਿਨ ਅੰਦਰ ਕਰਾਉਣਾ। ਇਹ ਜਿਹੜੀਆਂ ਸਾਡੀਆਂ ਮੰਗਾਂ ਆ, ਇੱਕ ਸਾਡੀ ਬੁਢਾਪਾ ਪੈਨਸ਼ਨ ਜਿਹੜੀ ਕਿਸਾਨ ਮਜ਼ਦੂਰਾਂ ਦੀ ਆ, ਕਿਉਂਕਿ ਦੇਖੋ ਜਿਹੜਾ ਕਿਸਾਨ ਆ ਜਾਂ ਮਜ਼ਦੂਰ ਆ ਕਿਰਤ ਕਰਕੇ ਢਿੱਡ ਭਰਦਾ, ਔਰ ਉਹ ਬੁਢਾਪੇ ਦੇ ਵਿੱਚ ਉਹ ਉਹਦੀ ਹਾਲਤ ਬੜੀ ਮਾੜੀ ਹੁੰਦੀ ਆ। ਉਹਦੇ ਬੁਢਾਪੇ ਦੇ ਵਿੱਚ ਬੁਢਾਪੇ ਦੀ ਉਹਦੀ ਰੋਜੀ ਰੋਟੀ ਖਾਣ ਵਾਸਤੇ ਜਾਂ ਸਾਰਾ ਕਰਨ ਉਹਨੂੰ ਦਸ ਹਜ਼ਾਰ ਰੁਪਈਆ ਜਿਹੜੀ ਪੈਨਸ਼ਨ ਆ ਉਹ ਸਰਕਾਰ ਲਾਗੂ ਕਰੇ। ਇਹ ਜਿਹੜੀਆਂ ਸਾਡੀਆਂ ਮੰਗਾਂ, ਇਹਨਾਂ ਮੰਗਾਂ ਦੇ ਉੱਤੇ ਅੱਜ ਜਿਹੜਾ ਆ tractormarch ਕੀਤਾ ਜਾਊਗਾ।
ਇਹ ਕਿੰਨੇ ਵਜੇ ਤੱਕ ਕੱਢਿਆ ਨਾ?
ਇਹ tractormarch ਲਗਭਗ ਦੋ ਤੋਂ ਢਾਈ ਘੰਟੇ ਚੱਲੇਗਾ।
ਇਹ ਪੂਰੇ ਜਲੰਧਰ ਸ਼ਹਿਰ ਚ ਕਿ ਹੋਰ ਕੋਈ ਸ਼ਹਿਰਾਂ ਚ ਵੀ ਹੈ?
ਨਹੀਂ, ਦੇਖੋ ਇਹ ਤਹਿਸੀਲ ਕੰਪਲੈਕਸਾਂ ਦੇ ਦੁਆਲੇ ਹੀ ਸਾਡੀ ਐਸਕੇਐਮ ਦੀ ਕਾਲ ਆ, ਅਸੀਂ ਉਹ ਕਾਲ ਦੇ ਮੁਤਲਕ ਹੀ ਚੱਲਣਾ ਆ।
ਅੱਛਾ, ਇਹ ਪੰਜਾਬ ਭਰ ਚ ਚੱਲੂ ਇਹ?
ਪੰਜਾਬ ਨਹੀਂ, ਇੰਡੀਆ ਭਰ ਦੇ ਵਿੱਚ, ਪੰਜਾਬ ਭਰ 'ਚ ਨਹੀਂ, ਪੂਰੇ ਇੰਡੀਆ ਭਰ ਦੇ ਵਿੱਚ। ਔਰ ਜਿੱਥੇ ਜ਼ਿਲ੍ਹੇ ਦੂਰ ਆ ਉੱਥੇ ਤਹਿਸੀਲ ਲੈਵਲ ਤੇ ਹੋਊਗਾ, ਔਰ ਜਿੱਥੇ ਜ਼ਿਲ੍ਹੇ ਜ਼ਿਲ੍ਹੇ ਲਾਗੇ ਆ, ਜਿੰਨੇ ਜ਼ਿਲ੍ਹੇ ਦੇ ਲਾਗੇ ਵਾਲੇ ਬੰਦੇ ਆ ਉਹ ਜ਼ਿਲ੍ਹੇ ਦੇ ਵਿੱਚ ਕਰਨਗੇ, ਜਿਹੜੇ ਤਹਿਸੀਲਾਂ ਦੇ ਲਾਗੇ ਵਾਲੇ ਆ ਉਹ ਤਹਿਸੀਲਾਂ ਦੇ ਲਾਗੇ ਕਰਨਗੇ। ਔਰ ਆਲ ਇੰਡੀਆ ਦੇ ਵਿੱਚ ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋਊਗਾ।
Mukesh Chandra Sharma, vice president B K U Rajewal.
आज जो प्रोटेस्ट किया जा रहा है, tractormarch किया जा रहा है, इसके बारे में बता दो।
देखिए, जब हमने जो आंदोलन था दिल्ली लड़ा, सारे पंजाब और देश के किसानों ने उसका साथ दिया, हर वर्ग ने साथ दिया। हमें केंद्र सरकार ने एक लिखती भरोसा देके जो आंदोलन था मुलतवी करवाया था, लेकिन आज तक कोई भी मांगे वो पूरी नहीं हुई। एक भी मांग उन्होंने केंद्र सरकार ने ना तो विचारी, ना एस के एम के साथ कोई मीटिंग की, ना ही कोई लागू की। उसके रोष के आज उनको ये सारी बात याद करवाने के लिए, जो चेतावनी देने के लिए आज का tractormarch पूरे देश में किया जा रहा है। लगभग पचास सौ के करीब पंजाब में और पाँच सौ के करीब पूरे देश में आज अलग अलग जगह पे tractormarch किए जाएंगे।
पंजाब सरकार के भी साथ कोई बातचीत हुई आपकी? कल मीटिंग भी हुई है कैबिनेट मंत्री के साथ,
देखिए, जैसे हम उनको ये बात मिलके उठाना चाहते थे तो उन्होंने छब्बीस जनवरी के मद्देनजर देखते हुए कल हमारे साथ एक मीटिंग की। जैसे गन्ने की पेमेंट नहीं आ रही, उसके रिकॉर्डिंग, गांव में बिजली नहीं आ रही, खेतों के लिए बिजली नहीं आ रही, कर्जा, पानी, ऐसे सभी मुद्दों पे जो है बातचीत कल उनसे हुई है।
तो क्या कहा कैबिनेट मंत्री?
उन्होंने आश्वासन दिया है गन्ने की पेमेंट जो नेक्स्ट वीक से शुरू हो जाएगी, तो बाकी मुद्दे हैं, बिजली की भी हम बात कर रहे हैं, सारा कुछ आपका जल्दी जो सुधार हो जाएगा। बाकी देखते हैं, हम अट्ठाईस तारीख को एक अपनी एस के एम की मीटिंग करने जा रहे हैं, उसमें कुछ ना कुछ जो साझी राय बनेगी, इनके खिलाफ भी कोई एक्शन लिया जाएगा।
tractormarch का रूट क्या रहेगा?
देखिए, अभी तो जो है शहर के अलग अलग हिस्सों में जाएंगे, लतीफपुरा में जाएंगे, सरकारी जो हमारे दफ्तर है उनके आगे निकलेंगे, डी सी दफ्तर के आगे, मॉडल टाउन जाएंगे, नकोदर, ऐसे शहर के लगभग सारे हिस्सों में घूमेंगे।
तो क्या प्रशासन की तरफ से रोकने की भी कोशिश की गई है?
देखिए, हमारा रोज धरना करना हक है, प्रशासन बेबस है। सरकारों जो जो करती है, करना है सरकारों ने होता है। टकराव जो होता है किसानों और प्रशासन में होता है। उनको भी मालूम है भी जो सारी मांगे किसानों की जायज है, इसलिए वो प्रशासन की तो ना ही हम कोई ऐसा, जैसे दिल्ली आंदोलन भी हमने जीता है, हमारा एक ही नारा था, वे शांतिपूर्वक रहेंगे, बैठेंगे। तो आप भी जो प्रोग्राम कर रहे हैं, बिल्कुल शांतिपूर्वक कर रहे हैं।